ਜਿਹੜੀ ਆਪਣੀ ਟ੍ਰੇਨ ਹੁੰਦੀ ਕੋਲੇ ਵਾਲੀ, ਉਹਨੂੰ ਪਹਿਲਾਂ ਸਿਗਨਲ ਦਿੰਦੇ ਹੁੰਦੇ ਸੀ ਜੀ। ਇਹ ਸ਼ੀਸ਼ੇ ਟੁੱਟ ਗਏ, ਇੱਥੇ ਨਾ ਮਿੱਟੀ ਦੇ ਤੇਲ ਦਾ ਦੀਵਾ ਭਰ ਕੇ ਰੱਖਦੇ ਸੀ।
ਅੱਛਾ ਜੀ। ਅੱਛਾ।
ਅਲੱਗ ਅਲੱਗ ਜਿਵੇਂ ਰੈੱਡ ਜਾਂ ਗ੍ਰੀਨ ਜਾਂ ਸਿਗਨਲ ਦੇਣਾ ਸੀ ਤੇ ਉਦੋਂ ਵਰਤੀ ਜਾਂਦੀ ਸੀ ਜੀ।
ਜਦੋਂ ਟ੍ਰੇਨ ਆਉਂਦੀ ਸੀਗੀ ਜਦੋਂ।
ਹਾਂਜੀ, ਟ੍ਰੇਨ ਆਉਂਦੀ ਸੀ।
ਕਿੰਨੇ ਸਮੇਂ ਪੁਰਾਣੇ ਹੋਣੀਆਂ ਚੀਜ਼ਾਂ ਇਹ?
ਇਹ ਜੀ ਤਕਰੀਬਨ ਹੁਣ ਤਾਂ ਅਲੋਪ ਹੋ ਚੁੱਕੀਆਂ, ਇਹ ਘੱਟੋ ਘੱਟ 50 ਸਾਲ ਤੋਂ ਵੀ ਕਈ ਤਾਂ ਉੱਪਰ ਆ ਚੀਜ਼ਾਂ। ਪਹਿਲਾਂ ਦੇ ਲੱਕੜ ਦੇ ਪਹੀਏ ਸੀ, ਇਹ ਤਾਂ ਅਸੀਂ ਲੱਕੜ ਦੇ ਪਹੀਏ ਲਾਹ ਤੇ ਹੁਣ ਸਮਾਨ ਵਗੈਰਾ ਇਹਦੇ ਤੇ ਲੈ ਕੇ ਆਉਣੇ ਆ।
ਹੂੰ ਹੂੰ
ਇਹ ਪਹਿਲਾਂ ਆਪਣੇ ਢੋਆ ਢਵਾਈ ਦੇ ਕਿਸਾਨੀ 'ਚ ਕੰਮ ਆਉਂਦਾ ਸੀ, ਵਿਆਹ ਸ਼ਾਦੀਆਂ 'ਚ, ਨਾਨਕਾ ਮੇਲ ਜਾਂ ਜਾਗੋ, ਬਰਾਤਾਂ ਪਹਿਲਾਂ ਗੱਡਿਆਂ 'ਤੇ ਹੀ ਜਾਂਦੀਆਂ ਹੁੰਦੀਆਂ ਸੀ।
ਹੂੰ
ਇਹਨਾਂ ਨੂੰ ਲੱਕੜ ਦੇ ਪਹੀਏ ਸੀ। ਇਹ ਬਹੁਤ ਪੁਰਾਣਾ, ਸੰਨ 47 ਤੋਂ ਪਹਿਲਾਂ ਦਾ। ਆਹ ਆਪਣਾ ਸ਼ਟਰ ਵਾਲਾ ਟੀਵੀ ਹੁੰਦਾ ਸੀ ਇਹਦਾ।
ਜਿਹੜਾ ਪਹਿਲੇ ਸਮੇਂ ਦੇ ਵਿੱਚ ਹੁੰਦਾ ਤਾ ਮੈਨੂੰ ਲੱਗਦਾ।
ਹਾਂ, ਇਹ ਲੋਕ ਲਾਇਆ, ਬਲੈਕ ਐਂਡ ਵਾਈਟ ਟੀਵੀ ਹੁੰਦਾ ਸੀ ਸ਼ਟਰ ਵਾਲਾ।
ਇਹ ਖੁੱਲਦਾ ਨਹੀਂ ਹੈਗਾ ਟੀਵੀ ਤਾਂ ਹੁਣ?
ਖੋਲਦਾ ਇਹ ਲੋਕ ਲਾਤਾ ਸੀ, ਬੱਚੇ ਜ਼ਿਆਦਾ ਖੋਲ ਲੈਂਦੇ, ਬੰਦ ਕਰ ਲੈਂਦੇ ਸੀ।
ਅੱਛਾ ਲੋ, ਅੱਛਾ ਖੋਲ ਬੰਦ ਕਰ ਦਿੰਦੇ, ਠੀਕ ਹੈ, ਬਿਲਕੁਲ।
ਹਾਂਜੀ ਹਾਂਜੀ। ਇਹ ਪਹਿਲਾਂ ਟੋਕਰੀ ਇਹਨੂੰ ਕਹਿ ਦਿੰਦੇ ਆ ਜੀ, ਪਰਸ ਹੁੰਦਾ ਸੀ ਜਿਵੇਂ ਹੁਣ ਅੱਜ ਕੱਲ੍ਹ ਪਰਸ ਆ।
ਹੂੰ। ਅੱਜ ਕੱਲ ਲੇਡੀਜ਼ ਪਰਸ ਆ ਗਏ ਹਨਾ।
ਹਾਂਜੀ ਹਾਂਜੀ, ਇਹ ਪਹਿਲਾਂ ਇਸ ਤਰ੍ਹਾਂ ਦਾ ਹੁੰਦਾ ਸੀ।
ਹੂੰ। ਆ ਜੀ।
ਇਹ ਆਪਣਾ ਗ੍ਰਾਮੋਫੋਨ ਆ ਜੀ, ਬਹੁਤ ਪੁਰਾਣਾ। ਪਹਿਲਾਂ ਮਿਊਜ਼ਿਕ ਦਾ, ਇਹ ਪੱਥਰ ਦੇ ਤਵਿਆਂ ਨਾਲ ਰਿਕਾਰਡ ਪਲੇਅਰ ਚੱਲਦੇ ਸੀ।
ਹੂੰ।
ਸਭ ਤੋਂ ਪਹਿਲਾਂ ਇਹੀ ਆਪਣਾ ਮਿਊਜ਼ਿਕ ਦਾ ਹੁੰਦਾ ਸੀ ਜੀ ਸਾਧਨ। ਸਾਡੇ ਕੋਲੇ ਵੈਸੇ 3000 ਐਟਮ ਆ, 3000 ਤੋਂ ਪਲੱਸ ਆ ਜੀ।
ਤੁਹਾਡੇ ਕੋਲ 3000 ਹੈ। ਹੂੰ
ਇਹ ਤਾਂ ਫਿਰ ਅਸੀਂ ਥੋੜ੍ਹਾ ਬਹੁਤਾ ਸਮਾਨ ਲਿਆਂਦਾ ਇੱਥੇ, ਇੱਕ ਦੂਰ ਕਰਕੇ, ਇੱਕ ਫਿਰ ਜਿੰਨੇ ਕੁ ਸਾਨੂੰ ਉਹਨਾਂ ਨੇ ਟੇਬਲ ਕਿਹਾ ਸੀ।
ਹੂੰ
ਸਾਡੇ ਕੋਲੇ ਜੋ ਸਿੱਕੇ, ਨੋਟ, ਭਾਂਡੇ, ਅਕਬਰ, ਜਹਾਂਗੀਰ, ਸ਼ੇਰਸ਼ਾਹ ਸੂਰੀ, ਮਹਾਰਾਜਾ ਰਣਜੀਤ, ਸਾਰੇ ਤਰ੍ਹਾਂ ਦੇ ਕੁਆਇਨ ਮੁਗਲ ਕਾਲ ਦੇ ਪਏ।
ਹੂੰ। ਇਹ ਮੈਂ ਬਾਈ ਸਬੱਬ ਪੁੱਛ।
ਸਕੂਲਾਂ ਕਾਲਜਾਂ 'ਚ ਪ੍ਰਦਰਸ਼ਨੀਆਂ ਲਾਉਣੀਆਂ, ਬੱਚਿਆਂ ਨੂੰ ਤਾਂ ਤਕਰੀਬਨ ਪਤਾ ਹੀ ਨਹੀਂ ਜੀ।
ਹੂੰ।
ਉਹਨਾਂ ਨੂੰ ਫਿਰ ਅਸੀਂ ਦੱਸਦੇ ਹਾਂ, ਨਾਲੇ ਆਪਣੀ ਪੰਜਾਬੀ ਮਾਂ ਬੋਲੀ ਵਾਲੇ ਅਸੀਂ ਵੀ ਲਿਖਦੇ ਹਾਂ, ਸ਼ਲੋਕ ਅਲੱਗ ਅਲੱਗ ਲਿਖਦੇ ਹਾਂ। ਬਹੁਤ ਕਿਸਾਨ ਆਏ ਦੂਰੋਂ ਦੂਰੋਂ, ਸਾਡੇ ਨਾਲ ਗੱਲਬਾਤ ਕਰਦੇ ਆ ਵੀ ਇਹ ਬਹੁਤ ਫਾਇਦਾ ਹੋਣਾ ਕਿਸਾਨਾਂ ਨੂੰ ਇਸ ਚੀਜ਼ ਦਾ ਜੀ।
ਹਾਂ,
ਵੀ ਸਰਕਾਰ ਦਾ ਵੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਜਿਹਨੇ ਸਹਿਯੋਗ ਦਿੱਤਾ, ਵੀ ਇੱਦਾਂ ਦੇ ਕਿਸਾਨ ਮੇਲੇ ਆਪਣੇ ਹੋਣੇ ਚਾਹੀਦੇ ਆ ਜੀ ਪੰਜਾਬ ਦੇ ਵਿੱਚ ਜੀ।
ਟੈਕਨੋਲੋਜੀ ਵੱਧ ਰਹੀ ਹੈ। ਹੂੰ। ਦੋਸਤੋ, ਤੁਸੀਂ ਇਹ ਬੋਰਡ ਦੇਖ ਰਹੇ ਹੋ, ਮਾਂ ਬੋਲੀ ਜਿੱਥੇ ਊੜਾ ਐੜਾ ਈੜੀ ਜਿਹੜਾ ਕਿ ਪੂਰਾ ਲਿਖਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੁਹਾਨੂੰ ਇੱਕ ਖਾਸ ਚੀਜ਼ ਦਿਖਾਵਾਂਗੇ, Kisan mela ਜਿਹੜਾ ਕਿ ਰਾਜਪੁਰੇ ਦੇ ਇੱਕ ਨਵੀਂ ਮੰਡੀ ਦੇ ਵਿੱਚ ਲੱਗਿਆ ਅੱਜ, ਉਸ ਦੇ ਵਿੱਚ ਖਾਸ ਕੀ ਹੈ ਅੱਗੇ ਚੱਲਦੇ ਤੁਹਾਨੂੰ ਦਿਖਾਉਂਗੇ। ਅੱਜ ਤਸਵੀਰਾਂ ਤੁਸੀਂ ਦੇਖੀ ਜਾਏ, ਤੁਸੀਂ ਜਿਹੜੀ ਚੀਜ਼ ਦੇਖੀਆਂ ਨਹੀਂ ਹੋਣੇ, ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗੇ। ਤੇ ਤਸਵੀਰਾਂ ਨੇ ਦੇਖੋ ਤੁਸੀਂ, ਚਰਖਾ ਤੇ ਰੇਡੀਓ, ਪੁਰਾਣਾ ਰੇਡੀਓ ਆ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਪਿਆ। ਬਾਈ ਜੀ ਹੁਣੀ ਲੈ ਕੇ ਆਏ ਜਿਹੜੇ ਸਮਾਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਜਿਹੜੇ ਮੈਂ ਕਹਿੰਦਾ ਸਾਨੂੰ ਵੀ ਨਹੀਂ ਪਤਾ ਉਹ ਵੀ ਚੀਜ਼ ਇਹ ਦੱਸਣਗੇ।
ਉਹ ਤੇ ਅੱਧੀ ਕੀ ਬਣਾਈ ਜ਼ਿਆਦਾ ਨਾ ਬਣਾਈ, 1 ਤੋਂ 1.5 ਮਿੰਟ।
ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ, ਬਹੁਤ ਮਿਹਰਬਾਨੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਬਾਈ ਜੀ, ਮੈਂ ਪੁਰਾਣੇ ਸਮਾਨ ਦੀ ਸਮੇਂ ਦੀ ਗੱਲ ਕਰੀ ਹੈ ਨਾ, ਇਹ ਸਮਾਂ ਕਿਸੇ ਨੂੰ ਪਤਾ ਨਹੀਂ ਹੋਣਾ ਅੱਜ ਕੱਲ੍ਹ, ਹਨਾ?
ਹਾਂਜੀ ਹਾਂਜੀ। ਨਹੀਂ ਪਤਾ ਜੀ।
ਤਾਂ ਮੈਂ ਖਾਸ ਤੇ ਤੁਹਾਡੇ ਕੋਲ ਇਹੀ ਚੀਜ਼ ਪੁੱਛੂੰਗਾ ਅੱਜ, ਹਨਾ, ਇਹ ਨਾਮ ਬਕਾਇਦਾ ਦੱਸਿਓ ਅੱਜ, ਠੀਕ ਹੈ?
ਹਾਂਜੀ ਹਾਂਜੀ। ਨਹੀਂ, ਜ਼ਰੂਰ ਦੱਸ।
ਖਾਸ ਕਾਰਨ ਦੱਸਿਓ ਆਪਣਾ ਵੀ ਕਿਉਂ ਲੈ ਕੇ ਆਏ ਤੁਸੀਂ ਇੱਥੇ ਅੱਜ।
ਇਹ ਅਸੀਂ ਨਾ ਵੀ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਨੂੰ, ਬੱਚਿਆਂ ਨੂੰ ਨਹੀਂ ਪਤਾ ਆਪਣੇ ਪੰਜਾਬੀ ਵਿਰਸੇ ਬਾਰੇ।
ਜੀ ਬਿਲਕੁਲ। ਹੂੰ
ਅਸੀਂ ਇਸੇ ਕਰਕੇ ਐਗਜੀਬਿਸ਼ਨ ਲਾਉਂਦੇ ਹਾਂ ਸਕੂਲ ਕਾਲਜਾਂ ਦੇ ਵਿੱਚ, ਮੇਲਿਆਂ ਦੇ ਵਿੱਚ, ਵੀ ਆਪਣੀ ਨਵੀਂ ਪੀੜ੍ਹੀ ਨੂੰ ਪਤਾ ਲੱਗੇ ਵੀ ਆਪਣਾ ਅਮੀਰ ਸੱਭਿਆਚਾਰ ਇਸ ਤਰ੍ਹਾਂ ਦਾ ਸੀ।
ਜੀ ਬਿਲਕੁਲ ਬਿਲਕੁਲ। ਹੂੰ
ਅਤੇ ਬਾਕੀ ਆ ਤੁਹਾਨੂੰ ਦੱਸਦੇ ਹਾਂ, ਜਿਵੇਂ ਆਪਣਾ ਰੇਡੀਓ ਸੀ ਜੀ, ਇਹ ਪਹਿਲਾਂ ਲੱਕੜ ਦੀ ਬਾਡੀ 'ਚ ਆਉਂਦਾ ਸੀ ਅਤੇ ਪਹਿਲਾਂ ਮਿਊਜ਼ਿਕ ਦਾ ਇਹੀ ਸਾਧਨ ਹੁੰਦਾ ਸੀ ਜੀ।
ਜੀ। ਹੂੰ ਬਿਲਕੁਲ।
ਅਤੇ ਆਹ ਆਪਣੇ ਊਠ 'ਤੇ ਬੈਠਣ ਵਾਲੀ ਕਾਠੀ ਆ ਜੀ।
ਅੱਛਾ, ਊਂਟ ਤੇ ਬੈਠਣ ਵਾਲੀ ਕਾਠੀ।
ਹਾਂਜੀ, ਇਹ ਆਪਣੀ ਪਹਿਲਾਂ ਲੱਕੜ ਦੀ ਤੰਗਲੀ ਹੁੰਦੀ ਸੀ, ਹੁਣ ਤਾਂ ਤੰਗਲੀਆਂ ਲੋਹੇ ਦੀਆਂ ਚੱਲ ਪਈਆਂ।
ਓਕੇ। ਜਿਹੜੀ ਆ ਹਨਾ ਲੋਹੇ ਦੀਆਂ ਆਉਂਦੀਆਂ ਹੁਣ ਹਨਾ,
ਹਾਂਜੀ ਹਾਂਜੀ। ਅਤੇ ਆਹ ਆਪਣਾ ਸ਼ਟਰ ਵਾਲਾ TV ਹੁੰਦਾ ਸੀ ਇਹਦਾ।
ਜਿਹੜਾ ਪਹਿਲੇ ਸਮੇਂ ਦੇ ਵਿੱਚ ਹੁੰਦਾ ਤਾ ਮੈਨੂੰ ਲੱਗਦਾ।
ਹਾਂ, ਇਹ ਲੋਕ ਲਾਇਆ, ਬਲੈਕ ਐਂਡ ਵਾਈਟ TV ਹੁੰਦਾ ਸੀ ਸ਼ਟਰ ਵਾਲਾ।
ਇਹ ਖੁੱਲਦਾ ਨਹੀਂ ਹੈਗਾ, ਏਦਾਂ ਹੀ ਰਹਿੰਦਾ ਹੁਣ?
ਖੋਲ੍ਹਦਾ ਹੀ, ਇਹ ਲੋਕ ਲਾਤਾ ਸੀ, ਬੱਚੇ ਜ਼ਿਆਦਾ ਖੋਲ੍ਹ ਲੈਂਦੇ, ਬੰਦ ਕਰ ਲੈਂਦੇ ਸੀ।
ਅੱਛਾ ਲੋ, ਅੱਛਾ ਖੋਲ ਬੰਦ ਕਰ ਦਿੰਦੇ, ਠੀਕ ਹੈ, ਬਿਲਕੁਲ।
ਹਾਂਜੀ ਹਾਂਜੀ। ਇਹ ਪਹਿਲਾਂ ਟੋਕਰੀ ਇਹਨੂੰ ਕਹਿ ਦਿੰਦੇ ਆ ਜੀ, ਪਰਸ ਹੁੰਦਾ ਸੀ, ਜਿਵੇਂ ਹੁਣ ਅੱਜ ਕੱਲ੍ਹ ਪਰਸ ਆ।
ਹੂੰ ਅੱਜ ਕੱਲ੍ਹ ਲੇਡੀਜ਼ ਪਰਸ ਆ ਗਏ ਹਨਾ।
ਹਾਂਜੀ ਹਾਂਜੀ। ਇਹ ਪਹਿਲਾਂ ਇਸ ਤਰ੍ਹਾਂ ਦਾ ਹੁੰਦਾ ਸੀ।
ਹੂੰ ਆ ਜੀ।
ਇਹ ਆਪਣਾ ਗ੍ਰਾਮੋਫੋਨ ਆ ਜੀ, ਬਹੁਤ ਪੁਰਾਣਾ। ਪਹਿਲਾਂ ਮਿਊਜ਼ਿਕ ਦਾ ਇਹ ਪੱਥਰ ਦੇ ਤਵਿਆਂ ਨਾਲ ਰਿਕਾਰਡ ਪਲੇਅਰ ਚੱਲਦੇ ਸੀ।
ਹੂੰ
ਸਭ ਤੋਂ ਪਹਿਲਾਂ ਇਹੀ ਆਪਣਾ ਮਿਊਜ਼ਿਕ ਦਾ ਹੁੰਦਾ ਸੀ ਜੀ ਸਾਧਨ। ਅਤੇ ਇਹ ਆਪਣੇ ਪਹਿਲਾਂ ਵਿਆਹ ਸ਼ਾਦੀ ਦੇ ਵਿੱਚ ਮੰਜੇ ਜੋੜ ਕੇ ਨਾ ਸਪੀਕਰ ਲੱਗਦੇ ਹੁੰਦੇ ਸੀ।
ਜੀ।
ਇਹਦਾ ਤਾਂ ਵੈਸੇ ਅਸੀਂ ਛੋਟਾ ਮਾਡਲ ਤਿਆਰ ਕੀਤਾ ਅਤੇ ਹੁਣ ਤਾਂ ਇਹ ਵੀ ਅਲੋਪ ਹੋ ਚੁੱਕਿਆ।
ਓਕੇ।
ਪਹਿਲਾਂ ਘਰਾਂ ਦੇ ਉੱਪਰ, ਕੋਠਿਆਂ ਦੇ ਉੱਪਰ ਇਹ ਚੀਜ਼ਾਂ ਲੱਗਦੀਆਂ ਹੁੰਦੀਆਂ ਵਿਆਹ ਸ਼ਾਦੀ ਦੇ ਵਿੱਚ ਜੀ।
ਮੈਂ ਉਹੀ ਕਹਿੰਦਾ ਵੀ ਸਮਾਂ ਚੇਂਜ ਹੁੰਦਾ ਜਾ ਰਿਹਾ, ਪਰ ਜਿਹੜੀ ਪੁਰਾਣੀ ਚੀਜ਼ਾਂ ਲੋਕ ਭੁੱਲਦੇ ਵੀ ਜਾ ਰਹੇ ਨੇ ਚੀਜ਼ਾਂ, ਹਨਾ?
ਭੁੱਲਦੇ ਜਾ ਰਿਹਾ ਜੀ। ਇਹਨੂੰ ਕੁੱਤਾ ਨਲਕਾ ਆਂਹਦੇ ਹੁੰਦੇ ਸੀ, ਇਹਨੂੰ ਕੁੱਤਾ ਨਲਕਾ ਆਂਹਦੇ ਹੁੰਦੇ ਸੀ।
ਕੀ ਕਹਿੰਦੇ ਸੀਗੇ? ਅੱਛਾ।
ਹਾਂਜੀ ਹਾਂਜੀ।
ਹੂੰ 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 ਅੱਛਾ, ਨਾਮ ਇਹ ਮੈਂ ਕਹਿੰਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਇਹ ਚੀਜ਼।
ਇਹ ਛੋਟਾ ਹੁੰਦਾ ਸੀ ਨਾ, ਇਹਦਾ ਨਾਂ ਹੀ ਇਸ ਤਰ੍ਹਾਂ ਹੁੰਦਾ ਸੀ ਆਪਣੇ ਮਾਲਕ। ਹਾਂਜੀ ਹਾਂਜੀ।
ਹੂੰ
ਇਹ ਵੀ ਹੁਣ ਅਲੋਪ ਹੋ ਗਿਆ, ਪਾਣੀ ਡੂੰਘੇ ਹੋ ਗਏ ਜੀ।
ਪਾਣੀ, ਸਹੀ ਗੱਲ ਆ।
ਹਾਂਜੀ ਹਾਂਜੀ।
ਹੂੰ
ਇਹ ਵੀ ਚੀਜ਼ ਖਤਮ ਹੀ ਹੋ ਗਈ।
ਹੂੰ
ਆਹ ਆਪਣੀ ਫੱਟੀ,
ਫੱਟੀ ਪੋਚ ਕੇ ਹਨਾ।
ਹਾਂ ਫੱਟੀ ਹੁੰਦੀ ਸੀ, ਇਹ ਰੀਹ ਨਾਲ ਫੱਟੀ ਉਸ ਤਰ੍ਹਾਂ ਹੀ ਰੱਖੀ ਹੋਈ ਅਸੀਂ ਫੱਟੀ ਸਲੇਟ।
ਹੂੰ ਅੱਛਾ, ਮਤਲਬ ਇਦਾਂ ਹੀ ਸੀਗੀ ਇਹ।
ਹਾਂਜੀ ਹਾਂਜੀ, ਇੱਦਾਂ ਹੀ ਸੀ ਜੀ।
ਹੂੰ
ਅਤੇ ਆਹ ਆਪਣੀ ਸੇਵੀਆਂ ਵੱਟਣ ਵਾਲੀ ਘੋੜੀ ਹੁੰਦੀ ਸੀ।
ਅੱਜ ਕੱਲ੍ਹ ਤਾਂ ਸਾਰਾ ਨਵੀਂ ਟੈਕਨੋਲੋਜੀ ਆ ਗਈ।
ਹਾਂਜੀ, ਇਹ ਅੱਜ ਕੱਲ੍ਹ ਨਵੀਂ ਚੱਲ ਪਈ।
ਹੂੰ
ਇਹ ਆਪਣਾ ਖੇਤੀਬਾੜੀ ਦੇ ਵਿੱਚ ਵਰਤਿਆ ਜਾਂਦਾ ਸੀ, ਇਹਨੂੰ ਢੀਂਗਾ ਆਂਹਦੇ ਹੁੰਦੇ ਸੀ, ਫਸਲ ਵਗੈਰਾ ਇਕੱਠੀ ਕਰਨ ਵਾਸਤੇ, ਜਿਵੇਂ ਗਵਾਰਾ ਹੋ ਗਏ, ਛੋਲੇ, ਸਰ੍ਹੋਂ ਵਗੈਰਾ।
ਜੀ। ਹੂੰ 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 ਹੂੰ
ਇਹ ਖੂਹ ਦੀ ਟਿੰਡ ਆ ਜੀ, ਇਹ ਖੂਹ ਦੀ ਟਿੰਡ ਆ।
ਹੂੰ
ਇਹ ਤਾਂ ਅਸੀਂ ਸਣ ਰੱਖੀ ਹੋਈ ਆ, ਰੱਸੇ ਵੱਢਦੇ ਹੁੰਦੇ ਸੀ, ਲਾਸਾਂ ਵੱਢਦੇ ਹੁੰਦੇ ਪਹਿਲਾਂ, ਹੁਣ ਤਾਂ ਸਣ ਬੀਜਣੋਂ ਹੀ ਹਟ ਗਏ।
ਹੂੰ ਹੂੰ ਬਿਲਕੁਲ
ਅਤੇ ਆਪਣੀ ਮਧਾਣੀ ਹੋ ਗਈ।
ਜੀ।
ਇਹ ਆਪਣਾ ਇਹ ਵੀ ਖਤਮ ਹੀ ਹੋ ਗਈ।
ਇਹ ਵੀ ਖਤਮ ਹੀ ਹੋ ਗਈ, ਬੰਧਾਣੀ ਵੀ ਹੁਣ ਖਤਮ ਹੀ ਕਰਤੀ ਹੁਣ।
ਇਹਨੂੰ ਨਾ ਜੀ ਇੱਕ ਤਾੜਾ ਆਉਂਦੇ ਹੁੰਦੇ ਸੀ ਰੂੰ ਪਿੰਜਣ ਵਾਲਾ, ਜਿਵੇਂ ਹੁਣ ਬੇਲਣੇ ਆ ਗਏ।
ਹੂੰ
ਇਹ ਪਹਿਲਾਂ ਤਾੜੇ ਦੇ ਰੂੰ ਪਿੰਜੀ ਜਾਂਦੀ ਸੀ, ਘਰਾਂ 'ਚ ਪਿੰਜਣ ਆਉਂਦੇ ਹੁੰਦੇ ਸੀ ਜਦੋਂ ਆਪਣੀਆਂ ਰਜਾਈਆਂ ਵਗੈਰਾ ਜਾਂ ਗਦੈਲੇ ਭਰਦੇ ਹੁੰਦੇ ਸੀ।
ਹੂੰ ਬਿਲਕੁਲ।
ਹਾਂਜੀ ਹਾਂਜੀ। ਹੁਣ ਤਾਂ ਇਹ ਚੀਜ਼ ਵੀ ਖਤਮ ਹੀ ਹੋ ਗਈ। ਇਹਨੂੰ ਕੁੱਚ ਆਉਂਦੇ ਹੁੰਦੇ ਸੀ ਜੀ। ਇਹਨੂੰ ਨਾ ਪਾਣ ਲਾ ਕੇ ਜਦੋਂ ਆਪਣੀਆਂ ਖੇਸ ਜਾਂ ਚਤਈਆਂ ਬਣਦੀਆਂ ਹੁੰਦੀਆਂ ਸੀ, ਇਹਨਾਂ ਤਾਗੇ ਸਿੱਧੇ ਕੀਤੇ ਜਾਂਦੇ ਸੀ।
ਆਹ ਦੇਖ ਲਓ ਭਾਈ। ਹੈ। ਹੂੰ ਹੂੰ ਹੂੰ
ਤਾਗੇ ਸਿੱਧੇ ਕੀਤੇ ਜਾਂਦੇ ਸੀ, ਇਹਦੇ ਨਾਲ ਖੇਸ ਚਤਈਆਂ ਬਣਦੀਆਂ ਹੁੰਦੀਆਂ ਸੀ ਆਪਣੀਆਂ।
ਹੂੰ
ਤੇ ਹਾਂਜੀ ਹਾਂਜੀ
ਭਾਈ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣੇ ਸਮੇਂ ਦੀ ਚੀਜ਼ਾਂ ਨੇ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਹੋਣਗੀਆਂ।
ਹਾਂਜੀ। ਇਹ ਸਰਦੀਆਂ ਜੜਾਂ ਤੋਂ ਤਿਆਰ ਚੀਜ਼ ਹੁੰਦੀ ਸੀ।
ਇਹ ਪੁਰਾਣੇ ਸਮੇਂ ਦੇ ਵਿੱਚ ਇਹ ਚੀਜ਼ਾਂ ਹੋਏ ਕਰਦੀ ਸੀਗੀਆਂ। ਤੁਸੀਂ ਦੇਖ ਸਕਦੇ ਹੋ ਮੰਜਾ ਕੀ ਕਹਿੰਦੇ ਇਹਨੂੰ, ਪੀੜ੍ਹੀ, ਪੀੜ੍ਹੀ ਕੀ ਕਰਦੇ ਇਹਨੂੰ।
ਇਹ ਤਾਂ ਪੀੜ੍ਹੀ ਹੈ ਜੀ। ਹਾਂਜੀ ਹਾਂਜੀ, ਪੀੜ੍ਹੀ ਆ।
ਇਹ ਕੀ ਇੱਕ ਚੀਜ਼ ਹੈ?
ਇਹ ਅੰਗੀਠੀ ਹੈ ਜੀ।
ਗਿੱਠੀ।
ਹਾਂਜੀ।
ਕਿਆ ਬਾਤ ਹੈ। ਅੱਜ ਕੱਲ੍ਹ ਤਾਂ ਗੀਜ਼ਰ ਆ ਗਿਆ।
ਇਹ ਨਾ ਜਿਹੜੀ ਆਪਣੀ ਟ੍ਰੇਨ ਹੁੰਦੀ ਕੋਲੇ ਵਾਲੀ, ਉਹਨੂੰ ਪਹਿਲਾਂ ਸਿਗਨਲ ਦਿੰਦੇ ਹੁੰਦੇ ਸੀ ਜੀ।
ਹੂੰ
ਇਹ ਸ਼ੀਸ਼ੇ ਟੁੱਟ ਗਏ, ਇੱਥੇ ਨਾ ਮਿੱਟੀ ਦੇ ਤੇਲ ਦਾ ਦੀਵਾ ਭਰ ਕੇ ਰੱਖਦੇ ਸੀ।
ਅੱਛਾ ਜੀ। ਹੂੰ ਅੱਛਾ।
ਅਲੱਗ ਅਲੱਗ ਜਿਵੇਂ ਰੈੱਡ ਜਾਂ ਗ੍ਰੀਨ ਜਾਂ ਸਿਗਨਲ ਦੇਣਾ ਸੀ, ਇਹ ਉਦੋਂ ਵਰਤੀ ਜਾਂਦੀ ਸੀ ਜੀ।
ਹੂੰ ਜਦੋਂ ਟ੍ਰੇਨ ਆਉਂਦੀ ਸੀਗੀ ਜਦੋਂ।
ਹਾਂਜੀ, ਟ੍ਰੇਨ ਆਉਂਦੀ ਸੀ।
ਅੱਛਾ, ਮਤਲਬ ਵੱਖਰੇ ਚੀਜ਼ਾਂ ਦੇਖੋ ਤੁਸੀਂ, ਇਹ ਪੁਰਾਣੇ ਸਮੇਂ ਦੀਆਂ ਨੇ, ਤੁਹਾਡੇ ਵਾਸਤੇ ਬੜੀ ਚੰਗੀ ਚੀਜ਼ ਦਿਖਾ ਰਹੇ ਹਾਂ ਤੁਹਾਨੂੰ।
ਹਾਂਜੀ ਹਾਂਜੀ। ਇਹ ਜੀ ਆਪਣੀਆਂ ਰੋਟੀਆਂ ਵਗੈਰਾ ਰੱਖਣ ਵਾਸਤੇ ਛਾਬਾ ਹੁੰਦਾ ਸੀ ਪਹਿਲਾਂ, ਵੀ ਗਰਮ ਰੋਟੀ ਰਵੇ। ਇਹ ਸਰਦੀਆਂ ਤੀਲਾਂ ਦਾ ਬਣਦਾ ਜੀ, ਹੁਣ ਤਾਂ ਡੱਬੇ ਆ ਗਏ ਜੀ।
ਹੁਣ ਡੱਬੇ ਆ ਗਏ ਹੁਣ। ਹੂੰ
ਤੇ ਇਹ ਜਿਹੜਾ ਲੈਂਪ ਆ ਜੀ, ਇਹ ਵਿਆਹ ਸ਼ਾਦੀਆਂ ਵਿੱਚ ਨਾ ਮਿੱਟੀ ਦੇ ਤੇਲ ਤੇ ਜਗਦਾ ਹੁੰਦਾ। ਇਹਦਾ ਚਾਨਣ ਬਹੁਤ ਹੁੰਦਾ ਸੀ, ਫੁੱਲ ਚਾਨਣ ਹੁੰਦਾ ਸੀ।
ਹੂੰ ਹੂੰ
ਇਹਨੂੰ ਲੈਂਪ ਆਂਹਦੇ ਹੁੰਦੇ ਸੀ। ਇਹ ਮਿੱਟੀ ਦੇ ਤੇਲ ਤੇ ਚੱਲਦਾ ਹੁੰਦਾ ਸੀ।
ਕਿਆ ਬਾਤ।
ਇਹ ਲਾਲਟਣਾ ਹੁੰਦੀਆਂ ਸੀ ਆਪਣੇ ਘਰਾਂ ਦੇ ਵਿੱਚ, ਇਹ ਵੀ ਮਿੱਟੀ ਦੇ ਤੇਲ ਤੇ ਜਲਦੀਆਂ ਨੇ ਰੋਸ਼ਨੀ ਕਰਨ ਵਾਸਤੇ।
ਹੂੰ ਹੂੰ ਇਹ ਜਦ ਪਹਿਲਾਂ ਦੇ ਸਮੇਂ ਦੀਆਂ ਨਾ।
ਹਾਂਜੀ ਹਾਂਜੀ। ਇਹ ਨਾ ਗੁਲਦਸਤੇ ਨਾਲ ਬਣਾਏ ਜਾਂਦੇ ਸੀ, ਅੰਗੀਠੀਆਂ ਤੇ ਰੱਖਦੇ ਸੀ ਘਰ ਦੀ ਸਜਾਵਟ ਵਾਸਤੇ।
ਹੂੰ ਹੂੰ
ਬੋਤਲਾਂ ਦੇ ਵਿੱਚ ਅਲੱਗ-ਅਲੱਗ ਚੀਜ਼ਾਂ ਦੇ ਡਿਜ਼ਾਈਨ ਵਿੱਚ ਪਾਏ ਜਾਂਦੇ ਸੀ।
ਜੀ। ਜੇ ਮੈਂ ਗੱਲ ਕਰਾਂ ਕਿ ਕਿੰਨੇ ਸਮੇਂ ਪੁਰਾਣੇ ਹੋਣੀਆਂ ਚੀਜ਼ਾਂ ਇਹ?
ਤੇ ਇਹਨੂੰ ਹਾਂਜੀ, ਇਹ ਜੀ ਤਕਰੀਬਨ ਹੁਣ ਤਾਂ ਅਲੋਪ ਹੋ ਚੁੱਕੀਆਂ, ਇਹ ਘੱਟੋ ਘੱਟ 50 ਸਾਲ ਤੋਂ ਵੀ ਕਈ ਤਾਂ ਉੱਪਰ ਆ ਚੀਜ਼ਾਂ।
ਹੂੰ ਹੂੰ
ਸਾਡੇ ਕੋਲੇ ਵੈਸੇ 3000 ਐਟਮ ਆ, 3000 ਤੋਂ ਪਲੱਸ ਆ ਜੀ।
ਤੁਹਾਡੇ ਕੋਲ 3000। ਹੂੰ
ਇਹ ਤਾਂ ਫਿਰ ਅਸੀਂ ਥੋੜ੍ਹਾ ਬਹੁਤਾ ਸਮਾਨ ਲਿਆਂਦਾ ਇੱਥੇ, ਇੱਕ ਦੂਰ ਕਰਕੇ, ਇੱਕ ਫਿਰ ਜਿੰਨੇ ਕੁ ਸਾਨੂੰ ਉਹਨਾਂ ਨੇ ਟੇਬਲ ਕਿਹਾ ਸੀ।
ਹੂੰ
ਸਾਡੇ ਕੋਲੇ ਜੋ ਸਿੱਕੇ, ਨੋਟ, ਭਾਂਡੇ, ਅਕਬਰ, ਜਹਾਂਗੀਰ, ਸ਼ੇਰਸ਼ਾਹ ਸੂਰੀ, ਮਹਾਰਾਜਾ ਰਣਜੀਤ, ਸਾਰੇ ਤਰ੍ਹਾਂ ਦੇ ਕੁਆਇਨ ਮੁਗਲ ਕਾਲ ਦੇ ਪਏ।
ਹੂੰ ਤੇ ਮੈਂ ਭਾਈ ਸਬੱਬ ਪੁੱਛੂੰਗਾ ਤੁਹਾਨੂੰ, ਸਬੱਬ ਕਿਵੇਂ ਬਣਿਆ ਚੀਜ਼ਾਂ ਦਾ, ਕਿਉਂਕਿ ਇਹ ਵੀ ਇੱਕ ਵੱਖਰੀ ਖੋਜ ਆ ਹਨਾ, ਇਹ ਖੋਜ ਕਿਵੇਂ ਕੀਤੀ ਤੁਸੀਂ ਵੀਰੇ?
ਹਾਂਜੀ ਹਾਂਜੀ। ਇਹ ਖੋਜ ਜੀ ਆਪਾਂ ਨੂੰ ਇੱਕ ਬਚਪਨ ਤੋਂ ਸ਼ੌਂਕ ਸੀ ਜੀ।
ਹੂੰ
ਆਪਾਂ ਨੂੰ ਬਚਪਨ ਤੋਂ ਇੱਕ ਦਾ ਵਿਰਾਸਤ ਸੰਭਾਲਣ ਦਾ ਸ਼ੌਂਕ ਸੀ, ਜਿਵੇਂ ਆਪਣੇ ਬਜ਼ੁਰਗਾਂ ਦਾ ਉਹ ਗੱਡਾ ਖੜਾ, ਖੇਤੀਬਾੜੀ ਦੀਆਂ ਚੀਜ਼ਾਂ ਹੁੰਦੀਆਂ ਸੀ, ਉਸ ਤੋਂ ਹੀ ਆਪਾਂ ਨੂੰ ਸ਼ੌਂਕ ਪੈ ਗਿਆ ਜੀ।
ਹੂੰ ਜੀ ਜੀ ਜੀ। ਪਰ ਅੱਜ ਕੱਲ੍ਹ ਮੈਂ ਕਹਿੰਦਾ ਚੀਜ਼ਾਂ ਖਤਮ ਹੁੰਦੀ ਜਾ ਰਹੀ, ਵਿਰਾਸਤ ਤਾਂ ਚਲੋ ਇਹ ਚੀਜ਼ਾਂ ਤਾਂ ਖਤਮ ਹੀ ਕਰਤੀਆਂ, ਉਹ ਲੋਕ ਆਪਣੇ ਵਿਰਸਾ ਭੁੱਲਦੇ ਜਾ ਰਹੇ ਨੇ ਪੁਰਾਣਾ।
ਖਤਮ। ਹਾਂਜੀ ਹਾਂਜੀ, ਹੁਣ ਤਾਂ ਭੁੱਲਦੇ ਜਾਂਦੇ, ਹੁਣ ਤਾਂ ਸਾਰਾ ਕੁਝ ਹੀ ਖਤਮ ਕਰਤਾ ਜੀ। ਹੁਣ ਤਾਂ ਮੋਬਾਇਲ ਦਾ ਯੁੱਗ ਆ ਗਿਆ, ਮੋਬਾਇਲ 'ਚ ਹੀ ਬੱਚੇ ਬਿਜੀ ਰਹਿੰਦੇ ਜੀ।
ਹੂੰ
ਇਹ ਨਾ ਜੀ ਬੱਚਿਆਂ ਦੇ ਖੇਲਣ ਵਾਸਤੇ ਨਾ ਸਰਦੀਆਂ ਤੀਲਾਂ ਦੇ ਛਣਕਣੇ ਬਣਦੇ ਹੁੰਦੇ ਖਿਡੌਣੇ।
ਅੱਛਾ।
ਹਾਂਜੀ ਹਾਂਜੀ, ਇਹਦੇ ਵਿੱਚ ਬੱਜਰੀ ਪਾ ਦਿੰਦੇ ਸੀ।
ਹੂੰ ਆਹ ਦੇਖੋ ਜੀ ਚੰਗੀ ਤਰ੍ਹਾਂ।
ਇਹ ਬੱਚਿਆਂ ਦੇ ਖੇਲਣ ਵਾਸਤੇ ਸਰਦੇ ਬਣਾਏ ਜਾਂਦੇ ਸੀ ਖਿਡੌਣੇ ਉਸ ਟਾਈਮ।
ਹੂੰ ਤੇ ਅੱਜ ਕੱਲ੍ਹ ਰਿਮੋਟ ਕੰਟਰੋਲ ਗੱਡੀਆਂ ਆ ਗਈਆਂ।
ਇਹਦਾ ਰਿਮੋਟ ਕੰਟਰੋਲ ਚੱਲਦਾ ਜੀ ਸਾਰਾ ਕੁਛ।
ਹੂੰ ਬਿਲਕੁਲ। ਸੋ ਤੁਸੀਂ ਸਮਾਨ ਦੇਖ ਰਹੇ ਹੋ, ਹਾਂਜੀ।
ਤੇ ਇਹ ਆਪਣੇ ਉਹਦੇ ਗੱਤੇ ਦੇ ਬਣਦੇ ਸੀ ਜੀ, ਗੱਤੇ ਦੇ ਗਾਚੀ ਦੇ।
ਹੂੰ
ਇਹ ਬੋਟੇ ਹੁੰਦੇ ਸੀ ਗੱਤੇ ਦੇ ਗਾਚੀ ਦੇ।
ਜੀ ਜੀ।
ਇਹ ਊਠ ਦੇ ਹਲ ਜੋਤਣ ਵਾਲੀ ਕਾਠੀ ਹੈ ਜੀ।
ਓਕੇ।
ਹਾਂਜੀ ਹਾਂਜੀ। ਇਹ ਵੀ ਆ ਗਿਆ ਉਸ ਤਰ੍ਹਾਂ ਦਾ ਗ੍ਰਾਮੋਫੋਨ ਜ਼ਿਆਦਾ ਇਹ ਪੁਰਾਣਾ ਜੀ।
ਹੂੰ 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 ਇਹ ਜਾਗੋ ਪੁਰਾਣੇ ਸਮੇਂ ਦੀ ਹੈ?
ਹਾਂ ਹਾਂ, ਇਹ ਜਾਗੋ ਵੈਸੇ ਇਹ ਤਾਂ ਹੈ ਤਾਂ ਪੁਰਾਣੇ ਸਮੇਂ ਦੀ, ਇਹ ਤਾਂ ਇੱਕ ਵੈਸੇ ਮਾਡਲ ਰੱਖਿਆ ਗਿਆ ਜੀ।
ਹੂੰ। ਮਾਡਲ ਰੱਖਿਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਚਰਖਾ ਹੋ ਗਿਆ।
ਚਰਖਾ ਹੋ ਗਿਆ, ਸਹੀ ਗੱਲ ਹੈ।
ਬਹੁਤ ਆਹ ਸਟੋਵ ਹੋ ਗਏ, ਪਹਿਲਾਂ ਬੱਤੀਆਂ ਵਾਲੇ ਚੱਲਦੇ ਹੁੰਦੇ ਸੀ।
ਅੱਛਾ, ਇਹ ਪਹਿਲਾਂ ਚੱਲਦੇ ਸੀਗੇ।
ਹਾਂ, ਮਿੱਟੀ ਦੇ ਤੇਲ ਤੇ ਬੱਤੀਆਂ ਵਾਲੇ ਚੱਲਦੇ ਹੁੰਦੇ ਸੀ।
ਹੁਣ ਤਾਂ ਸਟੋਵ ਵੀ ਖਤਮ ਹੋ ਗਏ, ਮੈਂ ਕਹਿੰਦਾ ਮਿੱਟੀ ਦਾ ਤੇਲ ਨਹੀਂ ਵਰਤਦੇ ਅੱਜ ਕੱਲ੍ਹ ਤਾਂ।
ਹਾਂਜੀ ਹਾਂਜੀ। ਇਹ ਵੀ ਹਾਂਜੀ, ਇਹ ਹਲਕੇ ਬਹੁਤ ਹੁੰਦੇ ਸੀ, ਇਹਨਾਂ ਨੂੰ ਬੋਟੇ ਆਂਦੇ ਆ।
ਹੂੰ
ਇਹ ਗਾਚੀ ਦੇ ਤੇ ਗੱਤੇ ਦੇ ਤਿਆਰ ਹੁੰਦੇ ਸੀ ਜੀ। ਤੇ ਆਹ ਪੁਰਾਣੀ ਜਿਵੇਂ ਤੱਕੜੀ ਹੋ ਗਈ, ਆਹ ਵੀ ਊਠ ਦੇ ਹਲ ਜੋਤਣ ਵਾਲੀ ਕਾਠੀ ਹੋ ਗਈ।
ਹੂੰ।
ਤੇ ਆਹ ਜਿਵੇਂ ਮੰਨ ਕੇ ਬੱਚਿਆਂ ਦੇ ਖੇਡਣ ਲਈ ਗਢੀਰਾ ਹੁੰਦਾ ਸੀ, ਹੁਣ ਇਹ ਵੀ ਖਤਮ ਹੀ ਹੋ ਗਿਆ ਜੀ ਹੁਣ ਤਾਂ।
ਗੰਢੀੜਾ। ਹੁਣ ਤਾਂ ਮੈਂ ਕਹਿੰਦਾ ਪਲਾਸਟਿਕ ਦੇ ਆ ਗਏ, ਪਤਾ ਹੀ ਨਹੀਂ ਕਿਸੇ ਨੂੰ ਚੀਜ਼ਾਂ ਬਾਰੇ।
ਪਲਾਸਟਿਕ ਦੇ ਹੁਣ ਤਾਂ ਸਿਰਫ ਮੋਬਾਇਲ ਤੇ ਪਲਾਸਟਿਕ।
ਤੇ ਬਾਈ ਮੈਂ ਇਹ ਚੀਜ਼ ਦੱਸੂਗਾ ਨਾ, ਇਹ ਚੀਜ਼ ਵੀ ਲਿਖੀ ਵੀ ਤੁਸੀਂ ਹੈ ਨਾ ਇੱਕ ਇਹ।
ਹਾਂਜੀ ਹਾਂਜੀ। ਇਹ ਆਪਣੇ ਪੰਜਾਬੀ ਦੇ ਸ਼ਬਦ ਲਿਖੇ ਹੋਏ ਆ ਜੀ।
ਹੂੰ
ਹਾਂਜੀ ਹਾਂਜੀ, ਇਹ ਪੰਜਾਬੀ ਦੇ ਲਿਖੇ ਹੋਏ ਆ।
ਹੂੰ।
ਉੱਧਰ ਵੀ ਲਿਖੇ ਸੀ ਤੇ ਇੱਧਰ ਵੀ ਲਿਖੇ ਆ ਜੀ।
ਤੇ ਬਾਈ ਮੈਂ ਕਹਿੰਦਾ ਮਾਂ ਬੋਲੀ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੁਹਾਡਾ ਹਨਾ, ਜਿੱਥੇ ਲੋਕ ਭੁੱਲਦੇ ਜਾ ਰਹੇ ਨੇ, ਇਹ ਵੀ ਭੁੱਲਦੇ ਜਾ ਰਹੇ ਨੇ ਕਿਤੇ ਨਾ ਕਿਤੇ।
ਨਹੀਂ ਨਹੀਂ, ਬਹੁਤ ਜ਼ਿਆਦਾ ਪਿਆਰ ਆ ਜੀ। ਇਹ ਵੀ ਗੱਤੇ ਦੇ ਗਾਚੀ ਦੇ ਘੜੇ ਹੁੰਦੇ ਸੀ, ਇਹਦੇ 'ਚ ਨਾ ਸੁੱਕਾ ਅਨਾਜ ਵਗੈਰਾ ਪਾਉਂਦੇ ਹੁੰਦੇ ਸੀ, ਜਿਵੇਂ ਦਾਲਾਂ ਹੋ ਗਈਆਂ, ਖੰਡ ਹੋ ਗਈ, ਸੁੱਕਾ ਅਨਾਜ ਵਗੈਰਾ ਪਾਉਂਦੇ ਹੁੰਦੇ ਸੀ ਇਹਨਾਂ ਚੀਜ਼ਾਂ ਦੇ ਵਿੱਚ, ਖਰਾਬ ਨਹੀਂ ਹੁੰਦਾ ਸੀ।
ਹੂੰ ਹੂੰ। ਓਕੇ। ਅੱਛਾ, ਖਰਾਬ ਨਹੀਂ ਹੁੰਦਾ ਸੀ ਉਸ ਸਮੇਂ ਦੇ ਵਿੱਚ।
ਨਾ ਇਹ ਟੁੱਟਦੇ ਸੀ ਨਾ ਖਰਾਬ ਹੁੰਦਾ ਇਹਨਾਂ ਅਸਲਾ।
ਅੱਜ ਕੱਲ੍ਹ ਤਾਂ ਕਹਿੰਦੇ ਫਰਿੱਜ 'ਚ ਰੱਖੋ ਤਾਂ ਚੀਜ਼, ਬਾਹਰ ਰੱਖ ਦੋ ਖਰਾਬ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਹੂੰ।
ਤੇ ਬਾਕੀ ਆਹ ਹੁਣ ਲੈਟਰ ਬਾਕਸ ਵੀ ਖਤਮ ਹੋ ਗਿਆ ਜੀ।
ਹੁਣ ਤਾਂ ਪੋਸਟ ਆਫਿਸ ਆ ਗਿਆ।
ਹਾਂਜੀ ਹਾਂਜੀ, ਇਹ ਵੀ ਖਤਮ ਹੋ ਗਿਆ।
ਹੂੰ
ਆਹ ਪਹਿਲਾਂ ਹੱਥਾਂ ਨਾਲ ਚੱਲਣ ਵਾਲੀ ਚੱਕੀ ਸੀ। ਆਹ ਆਪਣੇ ਮੂੰਗਲੀ ਹੁੰਦੀ, ਬੱਕਲੀਆਂ ਵਗੈਰਾ ਇਹ ਕੁੱਟਦੇ ਹੁੰਦੇ ਸੀ ਜੀ।
ਹੂੰ। ਅੱਛਾ,
ਤੇ ਇਹਨੂੰ ਢੀਂਗਾ ਆਂਹਦੇ ਹੁੰਦੇ ਸੀ ਜੀ।
ਕੀ ਕਹਿੰਦੇ ਸੀ ਇਹਨੂੰ?
ਇਹਨੂੰ ਢੀਂਗਾ ਆਂਹਦੇ ਹੁੰਦੇ ਸੀ ਜਦੋਂ ਆਪਣਾ ਫਸਲ ਦੀ ਕੋਈ ਵੱਡੀਆਂ ਵੱਡੇ ਢੇਰ ਲਾਏ, ਉਹਨਾਂ ਨੂੰ ਪੱਟ ਕੇ ਹਵਾ ਲਵਾਉਂਦੇ ਜਾਂ ਇਸ ਚੀਜ਼ ਨੂੰ।
ਹੂੰ। ਇੰਨੀ ਤਾਂ ਮੈਂ ਕਹਿੰਦਾ ਸਾਡੀ ਉਮਰ ਦੀ ਜਿੰਨੀ ਪੁਰਾਣੀ ਚੀਜ਼ਾਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਾਫੀ ਜ਼ਿਆਦਾ ਪੁਰਾਣੇ ਆ।
ਹੂੰ।
ਬਾਕੀ ਉੱਧਰ ਦਿਖਾ ਦਿੰਦੇ ਆ, ਗੱਡਾ ਪਿਆ, ਖੇਤੀਬਾੜੀ ਦੇ ਸੰਦ ਪਏ।
ਬਿਲਕੁਲ ਬਿਲਕੁਲ, ਜ਼ਰੂਰ ਜ਼ਰੂਰ, ਜਿਹੜੀ ਚੀਜ਼ ਵਿਰਾਸਤ ਨਾਲ ਜੁੜੀ ਹੋਈ ਹੈ ਉਹ ਜ਼ਰੂਰ ਦਿਖਾਏ, ਕਿਉਂਕਿ ਲੋਕ ਇਹ ਚੀਜ਼ ਦੇਖਣਾ ਪਸੰਦ ਕਰਦੇ ਨੇ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਮਾਂ ਬੋਲੀ ਨਾਲ ਕਾਫੀ ਪਿਆਰ ਹੈ ਵੀਰ ਦਾ। ਤੇ ਇਹ ਗੱਡਾ ਖੜਾ ਤੁਸੀਂ ਦੇਖ ਸਕਦੇ ਹੋ, ਇਹ ਕਿੰਨਾ ਪੁਰਾਣਾ ਪਹਿਲਾਂ ਮੈਨੂੰ ਇਹ ਦੱਸੋ।
ਗੱਡਾ ਜੀ, ਇਹਦੇ ਤੇ ਅਸੀਂ ਇਹ ਜੀ ਸਨ 47 ਤੋਂ ਪਹਿਲਾਂ ਪਹਿਲਾਂ ਦੇ ਲੱਕੜ ਦੇ ਪਹੀਏ ਸੀ।
ਹੂੰ
ਇਹਦਾ ਅਸੀਂ ਲੱਕੜ ਦੇ ਪਹੀਏ ਲਾਹ ਤੇ ਹੁਣ ਸਮਾਨ ਵਗੈਰਾ ਇਹਦੇ ਤੇ ਲੈ ਕੇ ਆਉਣੇ ਆ।
ਹੂੰ
ਇਹ ਪਹਿਲਾਂ ਆਪਣੇ ਢੋਆ ਢਵਾਈ ਦੇ ਕਿਸਾਨੀ 'ਚ ਕੰਮ ਆਉਂਦਾ ਸੀ, ਵਿਆਹ ਸ਼ਾਦੀਆਂ 'ਚ, ਨਾਨਕਾ ਮੇਲ ਜਾਂ ਜਾਗੋ, ਬਰਾਤਾਂ ਪਹਿਲਾਂ ਗੱਡਿਆਂ 'ਤੇ ਹੀ ਜਾਂਦੀਆਂ ਹੁੰਦੀਆਂ ਸੀ।
ਹੂੰ ਹੂੰ।
ਇਹਨਾਂ ਨੂੰ ਲੱਕੜ ਦੇ ਪਹੀਏ ਸੀ। ਇਹ ਬਹੁਤ ਪੁਰਾਣਾ ਸਨ 47 ਤੋਂ ਪਹਿਲਾਂ ਦਾ ਜੀ।
ਖਾਸੀਅਤ ਕੀ ਸੀ ਇਹਦੇ ਵਿੱਚ?
ਇਹਦੇ ਵਿੱਚ ਖਾਸੀਅਤ ਇਹ ਸੀ, ਇਹਦੇ ਤੇ ਜ਼ਿਆਦਾਤਰ ਜੀ ਪਿੱਤਲ ਤੇ ਤਾਂਬੇ ਦੀ ਮੀਨਾਕਾਰੀ ਹੁੰਦੀ ਸੀ ਜੀ।
ਹੂੰ।
ਤੇ ਤਕਰੀਬਨ ਆਪਣਾ ਮੇਨ ਸਾਧਨ ਇਹੀ ਸੀ ਪਿੰਡਾਂ ਦੇ ਵਿੱਚ ਢੋਆ ਢਵਾਈ ਦੇ ਜਾਣਾ ਜਾਂ ਕਿਤੇ ਰਿਸ਼ਤੇਦਾਰੀ ਜਾਣਾ ਜਾਂ ਵਿਆਹ ਸ਼ਾਦੀ ਤੇ ਮੇਨ ਇਹ ਸਾਧਨ ਹੀ ਹੁੰਦਾ, ਕਿਉਂਕਿ ਮੋਟਰ ਗੱਡੀਆਂ ਤਾਂ ਹੁੰਦੀਆਂ ਨਹੀਂ ਸੀ।
ਵੀ ਹਾਂ, ਵੀ ਇੱਧਰ ਉੱਧਰ ਜਾਣਾ। ਹੂੰ। ਜੇ ਮੈਂ ਇਹਦੀ ਕੀਮਤ ਦੀ ਗੱਲ ਕਰਾਂ, ਉਸ ਸਮੇਂ ਕੀਮਤ ਕੀ ਹੁੰਦੀ ਸੀ ਇਹਦੀ ਫਿਰ?
ਉਸ ਸਮੇਂ ਤਾਂ ਉਸ ਹਿਸਾਬ ਦੇ ਸਮੇਂ ਨਾਲ ਤਾਂ ਕੀਮਤ ਕਾਫੀ ਹੁੰਦੀ ਸੀ, ਕਿਉਂਕਿ ਉਸ ਹਿਸਾਬ ਉਹ ਹਿਸਾਬ ਸਾਨੂੰ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਸੰਨ 47 ਤੋਂ ਪਹਿਲਾਂ ਕੋਈ ਜਿਵੇਂ ਮੰਨ ਕੇ ਕੋਈ 100-200 ਰੁਪਈਆ ਉਸ ਹਿਸਾਬ ਦੀ ਕੀਮਤ ਹੁੰਦੀ ਸੀ।
ਹੂੰ ਹੂੰ। ਅੱਛਾ, ਉਸ ਸਮੇਂ।
ਹਾਂਜੀ ਹਾਂਜੀ।
ਹੂੰ।
ਤੇ ਹੁਣ ਤਾਂ ਤੁਹਾਨੂੰ ਪਤਾ ਵੀ ਇਹ ਚੀਜ਼ਾਂ ਅਲੋਪ ਹੀ ਹੋ ਚੁੱਕੀਆਂ।
ਬਿਲਕੁਲ।
ਬਾਕੀ ਇਹ ਖੇਤੀਬਾੜੀ ਜਿਨ੍ਹਾਂ ਨਾਲ ਕਰਦੇ ਹੁੰਦੇ ਸੀ ਆਪਣੇ ਬਲਦਾਂ ਨਾਲ, ਉਹ ਸਾਰੇ ਸੰਦ ਵਗੈਰਾ ਪਏ, ਜਿਵੇਂ ਤਰਪਾਲੀ ਪਈ ਆ, ਪੰਜਾਲੀ ਪਈ ਆ, ਪਲਟਾਵਾਂ ਹਲ ਪਿਆ ਤੇ ਚੁੰਝੂ ਹਲ ਪਿਆ, ਹੈਰੋ ਪਈ ਆ, ਬੀਜਣ ਵਾਲੀ ਪਈ ਆ।
ਹੂੰ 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 ਹੂੰ। ਮੈਂ ਕਹਿੰਦਾ ਹੁਣ ਕਿਸਾਨ ਵੀ ਮਾਡਰਨ ਹੋ ਗਏ, ਹੁਣ ਤਾਂ ਮਸ਼ੀਨਰੀ ਆ ਗਈ ਸਾਰੇ ਪਾਸੇ ਹੁਣ।
ਹੁਣ ਤਾਂ ਜੀ ਮਸ਼ੀਨਰੀ ਯੁੱਗ ਆ, ਹੁਣ ਤਾਂ ਕੰਪਿਊਟਰ ਸਿਸਟਮ ਆ ਜੀ, ਮਾੜੇ ਟਰੈਕਟਰ ਵੀ ਨਹੀਂ ਚੱਲਦੇ।
ਹੂੰ ਹੂੰ।
ਤਕਰੀਬਨ ਵੇਖੋ ਕੋਈ ਪੰਜਾਬ ਦੇ ਵਿੱਚ ਕੋਈ ਕਿਸਾਨ ਕੋਈ ਬਲਦਾਂ ਨਾਲ ਕਰਦਾ ਹੋਵੇ ਜਿਹਨੂੰ ਸ਼ੌਂਕ ਆ।
ਬਾਈ ਜੀ, ਮੈਂ ਇੱਕ ਗੱਲ ਪੁੱਛੂੰਗਾ, ਤੁਹਾਡੇ ਦੁੱਖ ਹੁੰਦਾ ਹੈ ਜਦੋਂ ਲੋਕ ਆਪਣੇ ਪੰਜਾਬੀ ਵਿਰਸੇ ਨੂੰ ਜਦੋਂ ਭੁੱਲਦੇ ਨੇ, ਉਹਨਾਂ ਨੂੰ ਚੇਤੇ ਨਹੀਂ ਰਹਿੰਦਾ ਜਦੋਂ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਹੁਣ ਤਾਂ ਤਕਰੀਬਨ ਸਾਰੇ ਭੁੱਲ ਗਏ ਜੀ।
ਹੂੰ
ਅਸੀਂ ਜਾਂਦੇ ਹਾਂ ਨਾ, ਆਉਣ ਵਾਲੇ ਸਕੂਲਾਂ ਕਾਲਜਾਂ 'ਚ ਪ੍ਰਦਰਸ਼ਨੀਆਂ ਲਾਉਣੇ, ਬੱਚਿਆਂ ਨੂੰ ਤਾਂ ਤਕਰੀਬਨ ਪਤਾ ਹੀ ਨਹੀਂ ਜੀ।
ਹੂੰ
ਉਹਨਾਂ ਨੂੰ ਫਿਰ ਅਸੀਂ ਦੱਸਦੇ ਹਾਂ, ਨਾਲੇ ਆਪਣੀ ਪੰਜਾਬੀ ਮਾਂ ਬੋਲੀ ਵਾਲੇ ਅਸੀਂ ਵੀ ਲਿਖਦੇ ਹਾਂ, ਸ਼ਲੋਕ ਅਲੱਗ ਅਲੱਗ ਲਿਖਦੇ ਹਾਂ। ਅਤੇ ਬਾਕੀ ਸਾਨੂੰ ਜੀ ਰੁੱਖ ਲਾਉਣ ਦਾ ਫਰੀ ਸ਼ੌਂਕ ਆ, ਅਸੀਂ ਰੁੱਖ ਫਰੀ ਲਾਉਣੇ ਆ ਜੀ ਆਲ ਪੰਜਾਬ ਦੇ ਵਿੱਚ।
ਹੂੰ। ਓਕੇ।
ਇਹ ਆਪਣਾ ਇੱਕ ਸ਼ੌਂਕ ਹੀ ਹੈ ਜੀ।
ਹੂੰ।
ਕੁਦਰਤੀ ਪੰਛੀਆਂ ਲਈ ਅਸੀਂ ਉਪਰਾਲੇ ਕਰਦੇ ਹਾਂ। ਆਪਾਂ ਘਰ ਦੇ ਵਿੱਚ ਵੀ 2-3 ਕਮਰੇ ਬਣਾਏ ਆ ਕੱਚੀਆਂ ਛੱਤਾਂ ਵਾਲੇ, ਚਿੜੀਆਂ ਆਪਣੀਆਂ ਅਲੋਪ ਹੋ ਚੁੱਕੀਆਂ ਅਤੇ ਕਮਰੇ ਪੱਕੇ ਆ, ਛੱਤਾਂ ਕੱਚੀਆਂ, ਉਹਦੇ 'ਚ ਹਜ਼ਾਰਾਂ ਦੇ ਹਿਸਾਬ ਚਿੜੀਆਂ ਰਹਿੰਦੀਆਂ ਜੀ।
ਮਤਲਬ ਕਿ ਕਾਫੀ ਚੰਗੇ ਕੰਮ ਤੁਸੀਂ ਕਰ ਰਹੇ ਹੋ ਫਿਰ ਪੂਰੇ।
ਹਾਂਜੀ ਹਾਂਜੀ। ਰੁੱਖ ਵੀ ਆਪਣੇ ਸਾਰੇ ਪਿੰਡ 'ਚੋਂ ਆਪਣੇ ਘਰੇ ਜ਼ਿਆਦਾ ਹੋਣਗੇ, ਖੇਤ 'ਚ ਵੀ ਆਪਣੇ ਰੁੱਖ ਸਾਰਿਆਂ ਨਾਲੋਂ ਜ਼ਿਆਦਾ ਹੋਣਗੇ।
ਹੂੰ ਹੂੰ।
ਆਪਾਂ ਕੁਦਰਤ ਨਾਲ ਜੁੜੇ ਹੋਏ ਜੀ।
ਪਰ ਕੁਦਰਤ ਨੂੰ ਕਿਤੇ ਨਾ ਕਿਤੇ ਲੋਕ ਹੁਣ ਖਰਾਬ ਕਰਦੇ ਨਜ਼ਰ ਆ ਰਹੇ ਨੇ, ਨਸ਼ੇ ਜ਼ਿਆਦਾ ਹੋ ਗਏ।
ਖਰਾਬ ਕਰਦੇ ਆ ਜਿਵੇਂ ਹੁਣ ਨਸ਼ਾ ਜ਼ਿਆਦਾ ਹੋ ਗਏ, ਹੁਣ ਜਿਵੇਂ ਵੀ ਤਕਰੀਬਨ ਹੀ ਤੁਸੀਂ ਵੇਖ ਲਓ ਦਰੱਖਤ ਬਹੁਤ ਘੱਟ ਆ, ਟੈਂਪਰੇਚਰ ਦਿਨੋਂ ਦਿਨ ਵੱਧਦਾ ਜਾਂਦਾ, ਏਸੀ ਵੱਧਦੇ ਜਾਂਦੇ, ਹਰ ਘਰ ਘਰ ਏਸੀ ਹੈ, ਕਿੰਨੀ ਗਰਮੀ ਆ।
ਹੂੰ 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 ਹੂੰ। ਬਿਲਕੁਲ। ਹੁਣ ਕਿਸਾਨ ਮੇਲੇ ਦੀ ਆ ਜਾਈਏ, Kisaan mela ਮੈਂ ਕਹਿੰਦਾ ਬਹੁਤ ਘੱਟ ਰੇਅਰ ਹੁੰਦੇ ਨੇ ਜਿਹੜੇ ਕਿਸਾਨ ਮੇਲੇ ਕਰਵਾਏ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਚਲੋ ਰਾਜਪੁਰੇ ਦੇ ਵਿੱਚ ਮੈਨੂੰ ਲੱਗਦਾ ਹੁਣ ਪਹਿਲੀ ਵਾਰ ਹੋਇਆ ਕਿ ਦੂਜੀ ਵਾਰ?
ਹਾਂ, ਪਹਿਲੀ ਵਾਰ ਹੋਇਆ।
ਪਹਿਲੀ ਵਾਰ ਹੋਇਆ ਆ, ਜਿਹੜੀ ਕਿ ਨਵੀਂ ਮੰਡੀ ਦੇ ਵਿੱਚ ਕਰਾਇਆ ਗਿਆ।
ਹਾਂਜੀ ਹਾਂਜੀ ਹਾਂਜੀ।
ਇਸ ਬਾਰੇ ਕੀ ਕਹੋਗੇ ਤੁਸੀਂ ਫਿਰ ਹੁਣ?
ਨਹੀਂ, ਇਹ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਜੀ।
ਹੂੰ
ਇੱਕ ਤਾਂ ਆਪਣੇ ਕਿਸਾਨਾਂ ਨੂੰ ਖੇਤੀ ਬਾਰੇ ਜਾਣਕਾਰੀ ਆਊਗੀ, ਬੀਜਾਂ ਬਾਰੇ ਜਾਣਕਾਰੀ, ਚੰਗੇ ਬੀਜ ਮਿਲਣਗੇ, ਚੰਗੀ ਖੇਤੀਬਾੜੀ ਕਰਨ ਵਾਲੀ ਮਸ਼ੀਨਰੀ ਦੀ ਜਾਣਕਾਰੀ, ਤਕਰੀਬਨ ਔਰਗਨ ਖੇਤੀ ਦੇ ਜਿਵੇਂ ਆਪਣੇ ਚੀਜ਼ਾਂ ਤਿਆਰ ਕੀਤੀਆਂ ਅਲੱਗ-ਅਲੱਗ ਬੀਜ ਜਾਂ ਕੋਈ ਖਾਣ ਪੀਣ ਵਾਲੀਆਂ ਚੀਜ਼ਾਂ, ਇਹ ਸਾਰੀਆਂ ਔਰਗਨ ਚੀਜ਼ਾਂ ਮਿਲ ਰਹੀਆਂ ਜੀ।
ਹੂੰ ਹੂੰ। ਜੀ। ਹੂੰ
ਇਹਨਾਂ ਤੋਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਵੀ ਲਾਹੇਵੰਦ ਆ, ਨਾਲੇ ਇੱਕ ਚੰਗਾ ਮੈਸੇਜ ਮਿਲ ਰਿਹਾ ਜੀ।
ਹੂੰ। ਨਾਲੇ ਜਾਣਕਾਰੀ। ਹੂੰ।
ਬਹੁਤ ਕਿਸਾਨ ਆਏ ਦੂਰੋਂ ਦੂਰੋਂ, ਸਾਡੇ ਨਾਲ ਗੱਲਬਾਤ ਕਰਦੇ ਆ ਵੀ ਇਹ ਬਹੁਤ ਫਾਇਦਾ ਹੋਣਾ ਕਿਸਾਨਾਂ ਨੂੰ ਇਹ ਚੀਜ਼ ਦਾ ਜੀ।
ਹਾਂ,
ਵੀ ਸਰਕਾਰ ਦਾ ਵੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਜਿਹਨੇ ਸਹਿਯੋਗ ਦਿੱਤਾ ਵੀ ਇੱਦਾਂ ਦੇ ਕਿਸਾਨ ਮੇਲੇ ਆਪਣੇ ਹੋਣੇ ਚਾਹੀਦੇ ਆ ਜੀ ਪੰਜਾਬ ਦੇ ਵਿੱਚ ਜੀ।
ਟੈਕਨੋਲੋਜੀ ਵੱਧ ਰਹੀ ਹੈ। ਹੂੰ ਹੂੰ। ਜਿਵੇਂ ਪਹਿਲਾਂ ਹੁੰਦੇ ਸੀ, ਹੁਣ ਉਹ ਵੀ ਹੋਣੇ ਚਾਹੀਦੇ ਮੈਨੂੰ ਲੱਗਦਾ।
ਹਾਂਜੀ ਹਾਂਜੀ, ਬਹੁਤ ਜ਼ਰੂਰੀ ਹੈ ਇਹ ਚੀਜ਼ਾਂ ਜੀ ਆਪਣੀ ਕਿਸਾਨੀ, ਕਿਉਂਕਿ ਆਪਣਾ ਜਿਹੜਾ ਪੰਜਾਬ ਆ ਇਹ ਖੇਤੀਬਾੜੀ 'ਤੇ ਨਿਰਭਰ ਆ।
ਹੂੰ ਹੂੰ।
ਜ਼ਿਆਦਾਤਰ ਖੇਤੀਬਾੜੀ 'ਤੇ ਨਿਰਭਰ ਆ। ਕਿਸਾਨ ਮੇਲੇ ਬਹੁਤ ਜ਼ਰੂਰੀ ਆ ਜੀ ਹੋਣੇ, ਬਾਕੀ ਹੋ ਵੀ ਰਹੇ ਆ ਜੀ।
ਬਿਲਕੁਲ, ਕਿਉਂਕਿ ਕਿਸਾਨਾਂ ਦਾ ਵੀ ਇਹਦੇ ਵਿੱਚ ਸਾਥ ਚਾਹੀਦਾ ਹੁੰਦਾ ਪੂਰਾ, ਹਨਾ?
ਹਾਂਜੀ ਹਾਂਜੀ
ਕਿਸਾਨਾਂ ਦਾ ਵੀ ਸਾਥ ਚਾਹੀਦਾ ਹੁੰਦਾ, ਜੇਕਰ ਸਰਕਾਰਾਂ ਸਾਥ ਦੇਣੀਆਂ ਤਾਂ ਕਿਸਾਨ ਵੀ ਸਾਥ ਦੇਣ ਚੀਜ਼ਾਂ ਦਾ।
ਹਾਂਜੀ, ਸਾਥ ਨਾਲ ਹੀ ਚੱਲਣਾ ਜੀ।
ਹੂੰ
ਸਰਕਾਰਾਂ ਜੇ ਸਾਥ ਦਿੰਦੀਆਂ ਤੇ ਕਿਸਾਨਾਂ ਨੂੰ ਵੀ ਇਸ ਚੀਜ਼ ਦਾ ਸਾਥ ਦੇਣਾ ਚਾਹੀਦਾ ਜੀ।
ਹੂੰ
ਵੱਧ ਤੋਂ ਵੱਧ ਕਿਸਾਨ ਮੇਲਿਆਂ ਦਾ ਫਾਇਦਾ ਆਉਣਾ ਚਾਹੀਦਾ, ਇਹ ਤੋਂ ਨਵੀਂ ਤੋਂ ਨਵੀਂ ਜਾਣਕਾਰੀ ਮਿਲਦੀ ਹੈ ਜੀ, ਆਪਾਂ ਨੂੰ ਕੁਛ ਸਿੱਖਣ ਨੂੰ ਮਿਲਦਾ ਜੀ।
ਹੂੰ ਬਿਲਕੁਲ। ਤੇ ਮੈਂ ਹੁਣ
ਬਈ ਜੀ 2-3 ਦਿਨ ਜਿਵੇਂ ਮੇਲਾ ਹੁੰਦਾ ਜੀ, ਆਪਾਂ 2-3 ਦਿਨ ਕਿਸਾਨਾਂ ਨੂੰ ਕੱਢ ਇਹ ਟਾਈਮ ਸਮੇਂ 'ਚੋਂ ਸਮਾਂ ਕੱਢ ਲੈਣਾ ਤੇ ਇਹ ਤੋਂ ਜਾਣਕਾਰੀ ਬਹੁਤ ਵਧੀਆ ਪ੍ਰਾਪਤ ਹੁੰਦੀ ਹੈ ਜੀ।
ਬਿਲਕੁਲ ਬਾਈ ਜੀ, ਮੈਂ ਹੁਣ ਤੁਹਾਡੇ ਤੇ ਹੀ ਸੁਣੂੰਗਾ ਕਿ ਜਿਹੜੇ ਇੱਕ ਤਾਂ ਤੁਸੀਂ ਮਾਂ ਬੋਲੀ ਨੂੰ ਪ੍ਰਮੋਟ ਕਰ ਰਹੇ ਹੋ ਪੂਰਾ, ਇੱਕ ਪੰਜਾਬੀ ਵਿਰਸੇ ਨੂੰ ਲੈ ਕੇ ਤੁਸੀਂ ਹੈ ਨਾ ਐਗਜ਼ੀਬਿਸ਼ਨ ਲਾਉਂਦੇ ਹੋ ਆਪਣੇ, ਉਸ ਬਾਰੇ ਥੋੜ੍ਹੀ ਜਿਹੀ ਅਪੀਲ ਕਰੋ ਲੋਕਾਂ ਨੂੰ, ਇੱਕ ਮੈਸੇਜ ਜ਼ਰੂਰ ਦਿਓ।
ਹਾਂਜੀ, ਪੰਜਾਬੀ ਮਾਂ ਬੋਲੀ। ਹਾਂਜੀ ਹਾਂਜੀ ਹਾਂਜੀ, ਐਗਜੀਬਿਸ਼ਨ। ਹਾਂਜੀ ਹਾਂਜੀ, ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਵੀ ਇਹ ਪੰਜਾਬੀ ਮਾਂ ਬੋਲੀ ਨੂੰ ਵੀ ਆਪਣੇ ਨੂੰ ਵੀ ਵੱਧ ਤੋਂ ਵੱਧ ਇਹਦਾ ਪ੍ਰਚਾਰ ਕੀਤਾ ਜਾਵੇ।
ਹੂੰ ਜੀ।
ਕੌਨਵੈਂਟ ਸਕੂਲਾਂ ਦੇ ਜਿਵੇਂ ਵਿੱਚ ਘੱਟ ਪੰਜਾਬੀ ਬੋਲੀ ਆ, ਵੀ ਉੱਥੇ ਵੀ ਪੰਜਾਬੀ ਜ਼ਰੂਰੀ ਲਾਜ਼ਮੀ ਚਾਹੀਦੀ ਆ, ਕਿਉਂਕਿ ਆਪਣੀ ਮਾਂ ਬੋਲੀ ਆ।
ਹੂੰ ਹੂੰ
ਅਸੀਂ ਤਾਂ ਤਕਰੀਬਨ ਇਹ ਪੰਜਾਬੀ ਮਾਂ ਬੋਲੀ ਦੇ ਸੈਮੀਨਾਰ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਤੇ ਲਾਉਂਦੇ ਰਹਿੰਦੇ ਹਾਂ।
ਹੂੰ
ਅਤੇ ਜਾਂ ਅਸੀਂ ਜ਼ਿਆਦਾਤਰ ਤੁਹਾਨੂੰ ਦੱਸਿਆ ਵੀ ਨਸ਼ੇ 'ਤੇ ਵੀ ਬਹੁਤ ਸੈਮੀਨਾਰ ਕੀਤੇ ਆ, ਅਤੇ ਅਸੀਂ ਜ਼ਿਆਦਾਤਰ ਰੁੱਖਾਂ 'ਤੇ ਬਹੁਤ ਕਰਦੇ ਹਾਂ ਜੀ।
ਹੂੰ ਬਿਲਕੁਲ। ਹੂੰ ਜਿਹੜੀ ਕਿ ਸਭ ਤੋਂ ਜ਼ਿਆਦਾ ਲੋੜ ਆ।
ਰੁੱਖ ਜਿੰਨੇ ਵੀ ਸਾਡੇ ਤੋਂ ਲੱਗ ਸਕਣ। ਹਾਂਜੀ, ਲੋੜ ਆ ਰੁੱਖਾਂ ਦੀ ਜੀ, ਤਾਪਮਾਨ ਦਿਨੋਂ ਦਿਨ ਵੱਧ ਰਿਹਾ ਜੀ।
ਹੂੰ ਬਿਲਕੁਲ।
ਅਸੀਂ ਰੁੱਖ ਵੀ ਫਰੀ ਵੰਡਦੇ ਹਾਂ, ਜਿੱਥੇ ਸਾਨੂੰ ਆਖਣ ਵੀ ਰੁੱਖ ਲਾਉਣੇ, ਅਸੀਂ ਉੱਥੇ ਰੁੱਖ ਜ਼ਰੂਰ ਲਗਾਉਣੇ ਆ।
ਹੂੰ ਹੂੰ
ਅਤੇ ਆਪਾਂ ਇਹੀ ਅਪੀਲ ਕਰਦੇ ਹਾਂ ਵੀ ਹਰ ਇੱਕ ਘਰ ਦੇ ਵਿੱਚ ਇੱਕ ਦੋ ਤਕਰੀਬਨ ਰੁੱਖ ਚਾਹੀਦੇ ਆ। ਜੇ ਨਾ ਛੋਟਾ ਘਰ ਆ, ਛੋਟੇ ਪੌਦੇ ਵਗੈਰਾ ਲਾ ਲੈਣਾ।
ਹੂੰ ਬਿਲਕੁਲ।
ਇਸ ਹਿਸਾਬ ਨਾਲ ਵੀ ਅੱਜ ਇੰਨੀ ਗਰਮੀ ਦੀ ਤਾਂ ਹੈਗੀ ਆ ਸਮੱਸਿਆ, ਇਹ ਟੈਂਪਰੇਚਰ ਡਾਊਨ ਹੋਊਗਾ ਜੀ।
ਹੂੰ ਬਿਲਕੁਲ।
ਅਤੇ ਆਪਣੀ ਤਾਂ ਬੇਨਤੀ ਹਰ ਇੱਕ ਨੂੰ ਇਹੀ ਆ।
ਸੱਭਿਆਚਾਰ ਨੂੰ ਲੈ ਕੇ ਫਿਰ?
ਸੱਭਿਆਚਾਰ ਦਾ ਤਾਂ ਆਪਾਂ ਨੂੰ ਬਚਪਨ ਤੋਂ ਸ਼ੌਂਕ ਸੀ ਜੀ, ਅਤੇ ਆਪਾਂ ਇਹੀ ਆਨੇ ਵੀ ਆਪਣੀ ਮਾਂ ਬੋਲੀ ਨਾਲ, ਸੱਭਿਆਚਾਰ ਨਾਲ ਜੁੜ ਕੇ ਰਹਿਣਾ ਚਾਹੀਦਾ ਜੀ ਆਪਾਂ ਨੂੰ, ਅਤੇ ਆਪਾਂ ਫੇਰ ਹੀ ਅੱਗੇ ਤਰੱਕੀ ਕਰ ਸਕਦੇ ਹਾਂ ਜੇ ਆਪਾਂ ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਵਾਂਗੇ ਜੀ।
ਹੂੰ ਨਹੀਂ ਤਾਂ ਪੰਜਾਬ ਵਿਛੜ ਜਾਏਗਾ ਇਹ ਚੀਜ਼ਾਂ ਤੋਂ ਫਿਰ।
ਹਾਂਜੀ, ਫੇਰ ਵਿਛੜ ਜੇਗਾ ਜੀ ਇਹ।
ਹੂੰ
ਇਸੇ ਕਰਕੇ ਅਸੀਂ ਹੋਰ ਵੀ ਭਰਾ ਹੈਗੇ ਸੈਮੀਨਾਰ ਲਾਉਂਦੇ ਆ, ਵੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਜਿਹੜੇ ਹੋਰ ਵੀ ਇਸ ਪੰਜਾਬੀ ਸੱਭਿਆਚਾਰ 'ਤੇ ਸੈਮੀਨਾਰ ਲਾਉਂਦੇ ਆ।
ਓਕੇ। ਹੂੰ
ਅਤੇ ਬਾਕੀ ਤਾਂ ਅਸੀਂ ਤਕਰੀਬਨ ਜਿੱਥੇ ਮੇਲਾ ਹੁੰਦਾ ਯੂਨੀਵਰਸਿਟੀ 'ਤੇ ਜਾਂਦੇ ਰਹਿੰਦੇ ਹਾਂ ਜੀ।
ਬਿਲਕੁਲ, ਅਸੀਂ ਵੀ ਵੀਰੇ ਆਹੀ ਆਸ ਕਰਦੇ ਕਿ ਵੱਧ ਤੋਂ ਵੱਧ ਤੁਸੀਂ ਆਪਣੇ ਪੰਜਾਬੀ ਵਿਰਸੇ ਨੂੰ ਤੇ ਪੰਜਾਬੀ ਮਾਂ ਬੋਲੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ।
ਹਾਂਜੀ ਹਾਂਜੀ, ਹਾਂ, ਬਹੁਤ ਜ਼ਿਆਦਾ ਜੀ।
ਬਿਲਕੁਲ, ਧੰਨਵਾਦ ਵੀਰੇ ਫਿਰ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਿਲਕੁਲ। ਸੋ ਤੁਹਾਨੂੰ ਪੁਰਾਣੀ ਜਿਹੜੀ ਕਿ ਵਿਰਸੇ ਦੇ ਨਾਲ ਜੁੜੀਆਂ ਕੁਝ ਐਟਮਾਂ ਜਿਹੜੀ ਕਿ ਦਿਖਾਈਆਂ ਤੁਹਾਨੂੰ, ਹਨਾ, ਪੁਰਾਣਾ ਗੱਡਾ ਖੜਿਆ ਜਾਂ ਕਾਫੀ ਜਿਹੜੀ ਚੀਜ਼ਾਂ ਤੁਹਾਨੂੰ ਦਿਖਾਈਆਂ ਨੇ, ਜਿਹੜੀ ਕਿ ਅੱਜ ਦੇ ਨੌਜਵਾਨਾਂ ਨੂੰ ਜਾਂ ਪੀੜ੍ਹੀ ਨੂੰ ਨਹੀਂ ਪਤਾ ਕਿ ਆਖਿਰ ਕਿਹੜੀ ਪਿਛਲੇ ਸਮੇਂ ਦੇ ਵਿੱਚ ਵਰਤੀ ਜਾਂਦੀ ਚੀਜ਼ਾਂ ਵਰਤੀ ਜਾਂਦੀ ਸੀਗੀਆਂ। ਤੁਹਾਨੂੰ ਡੱਬੇ ਦਿਖਾਏ, ਰੇਡੀਓ ਦਿਖਾਏ, ਸਾਰਾ ਕੁਝ ਦਿਖਾਇਆ। ਸੋ ਕਿਤੇ ਨਾ ਕਿਤੇ ਤੁਹਾਨੂੰ ਵੀ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ, ਪ੍ਰਮੋਟ ਕਰਨੀਆਂ ਚਾਹੀਦੀਆਂ ਨੇ, ਤਾਂ ਜੋ ਆਪਾਂ ਆਪਣਾ ਪੰਜਾਬੀ ਸੱਭਿਆਚਾਰ ਬਚਾ ਸਕੀਏ।